ਤਾਂ ਵੀਹ ਲੱਖ ਰੁਪਏ ਤੱਕ ਬਿਨਾਂ ਗਾਰੰਟੀ ਲੋਨ ਮਿਲੇਗਾ, ਕਿਸ ਨੂੰ ਇਸ ਦਾ ਫਾਇਦਾ ਹੋਵੇਗਾ, ਇਸ ਦਾ ਜ਼ਿਕਰ ਕਰਦੇ ਹਾਂ। ਤਾਂ ਆਰਬੀਆਈ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ, ਜਿਸ ਨਾਲ ਛੋਟੇ ਕਾਰੋਬਾਰੀਆਂ ਨੂੰ ਵੱਡੀ ਰਾਹਤ ਮਿਲੀ ਹੈ। ਹੁਣ ਵੀਹ ਲੱਖ ਰੁਪਏ ਤੱਕ ਬਿਨਾਂ ਗਾਰੰਟੀ ਲੋਨ ਮਿਲੇਗਾ। ਵੀਹ ਲੱਖ ਰੁਪਏ ਤੱਕ ਕੋਲੇਟਰਲ ਫ੍ਰੀ ਲੋਨ ਸੰਬੰਧੀ ਵੱਡਾ ਫੈਸਲਾ ਲਿਆ ਗਿਆ ਹੈ। ਆਰਬੀਆਈ ਦੇ ਗਵਰਨਰ ਸੰਜੇ ਮਲਹੋਤਰਾ ਨੇ ਮੁਦਰਾ ਨੀਤੀ ਕਮੇਟੀ ਦੀ ਮੀਟਿੰਗ ਤੋਂ ਬਾਅਦ ਦੱਸਿਆ ਹੈ ਕਿ ਐਮਐਸਐਮਈ ਖੇਤਰ ਲਈ ਕੋਲੈਟਰਲ ਫ੍ਰੀ ਲੋਨ ਸੀਮਾ ਦੁੱਗਣੀ ਕਰ ਦਿੱਤੀ ਗਈ ਹੈ, ਯਾਨੀ ਕਿ ਹੁਣ ਇਹ ਸੀਮਾ ਦਸ ਲੱਖ ਰੁਪਏ ਤੋਂ ਵਧਾ ਕੇ ਵੀਹ ਲੱਖ ਰੁਪਏ ਕਰ ਦਿੱਤੀ ਗਈ ਹੈ। ਹੁਣ ਛੋਟੇ ਕਾਰੋਬਾਰੀ ਬੈਂਕ ਤੋਂ ਦੁੱਗਣੀ ਰਾਸ਼ੀ ਦਾ ਕਰਜ਼ ਲੈ ਸਕਣਗੇ। ਇਸ ਦਾ ਸਿੱਧਾ ਫਾਇਦਾ ਉਹਨਾਂ ਨੂੰ ਹੋਵੇਗਾ ਜਿਨ੍ਹਾਂ ਕੋਲ ਗਿਰਵੀ ਰੱਖਣ ਲਾਇਕ ਸੰਪਤੀ ਨਹੀਂ ਹੈ ਅਤੇ ਉਹ ਆਪਣਾ ਬਿਜ਼ਨਸ ਨਹੀਂ ਵਧਾ ਰਹੇ ਸੀ। ਹੁਣ ਮਾਈਕਰੋ, ਛੋਟੇ ਅਤੇ ਦਰਮਿਆਨੇ ਉੱਦਮ ਐਮਐਸਐਮਈਸ ਨੂੰ ਬਿਨਾਂ ਕਿਸੇ ਗਾਰੰਟੀ ਜਾਂ ਜ਼ਮਾਨਤ ਦੇ ਵੀਹ ਲੱਖ ਰੁਪਏ ਤੱਕ ਦਾ ਕਰਜ਼ਾ ਹੈ ਜਿਹੜਾ ਉਹ ਦਿੱਤਾ ਜਾਵੇਗਾ। ਆਰਬੀਆਈ ਦੇ ਮੁਤਾਬਕ ਇਸ ਫੈਸਲੇ ਦਾ ਮੁੱਖ ਉਦੇਸ਼ ਇਹ ਯਕੀਨੀ ਬਣਾਉਣਾ ਹੈ ਕਿ ਛੋਟੇ ਉੱਦਮੀਆਂ ਨੂੰ ਅਧਿਕਾਰਤ ਬੈਂਕਿੰਗ ਕ੍ਰੈਡਿਟ ਤੱਕ ਆਸਾਨ ਪਹੁੰਚ ਮਿਲੇ। ਮੁਦਰਾ ਨੀਤੀ ਬਿਆਨ ਵਿੱਚ ਸਪਸ਼ਟ ਕੀਤਾ ਗਿਆ ਹੈ ਕਿ ਇਹ ਨਵਾਂ ਨਿਯਮ ਇੱਕ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਲਾਗੂ ਹੋਵੇਗਾ। ਇਸ ਤਰੀਕ ਤੋਂ ਬਾਅਦ ਜਾਰੀ ਜਾਂ ਨਵਿਆਏ ਜਾਣ ਵਾਲੇ ਸਾਰੇ ਯੋਗ ਕਰਜ਼ਿਆਂ ਉੱਤੇ ਵੀਹ ਲੱਖ ਰੁਪਏ ਤੱਕ ਦਾ ਕੋਲੈਟਰਲ ਫ੍ਰੀ ਲੋਨ ਸੀਮਾ ਲਾਗੂ ਹੋਵੇਗੀ। ਵਿਸਤ੍ਰਿਤ ਦਿਸ਼ਾ ਨਿਰਦੇਸ਼ ਆਰਬੀਆਈ ਵੱਲੋਂ ਜਲਦ ਜਾਰੀ ਕੀਤੇ ਜਾਣਗੇ। ਤਾਂ ਆਰਬੀਆਈ ਦੇ ਗਵਰਨਰ ਸੰਜੇ ਮਲਹੋਤਰਾ ਨੇ ਇਹ ਵੀ ਕਿਹਾ ਹੈ ਕਿ ਇਹ ਸੀਮਾ ਪਹਿਲਾਂ ਤੋਂ ਮੌਜੂਦ ਸੀ, ਪਰ ਬਹੁਤ ਸਾਰੇ ਬੈਂਕ ਅਤੇ ਕਰਜ਼ਦਾਰ ਇਸ ਤੋਂ ਅਣਜਾਣ ਸਨ। ਹੁਣ ਇਸ ਨੂੰ ਸਪਸ਼ਟ ਅਤੇ ਵਿਸਤਾਰਿਤ ਕਰਕੇ ਲਾਗੂ ਕੀਤਾ ਜਾ ਰਿਹਾ ਹੈ ਤਾਂ ਜੋ ਵੱਧ ਤੋਂ ਵੱਧ ਐਮਐਸਐਮਈ ਇਸ ਦਾ ਲਾਭ ਲੈ ਸਕਣ। ਮਾਹਿਰਾਂ ਦੇ ਮੁਤਾਬਕ ਇਹ ਫੈਸਲਾ ਛੋਟੇ ਕਾਰੋਬਾਰਾਂ, ਸਟਾਰਟਅਪਸ ਅਤੇ ਸਵੈ ਰੋਜ਼ਗਾਰਾਂ ਨੂੰ ਵੱਡਾ ਹੁਲਾਰਾ ਦੇਵੇਗਾ ਅਤੇ ਦੇਸ਼ ਦੀ ਆਰਥਿਕ ਵਿਕਾਸ ਦਰ ਨੂੰ ਮਜ਼ਬੂਤੀ ਪ੍ਰਦਾਨ ਕਰੇਗਾ।